ਆਪਣੇ ਕੋਲੇ ਫੋਨ ਆਇਆ ਸੀ, ਕਿਸੇ ਭੈਣ ਦਾ ਸੀ, ਪਤਾ ਨਹੀਂ ਕਿਸੇ ਬੇਟੀ ਦਾ ਸੀ। ਉਹ ਕਹਿੰਦੀ ਵੀ ਜਿਹੜੀ ਚਿਹਰੇ ਦੀ ਛਣਕ ਸ਼ੈਨਕ ਆ ਵੀ ਇਹ ਚੰਗੀ ਖੁਰਾਕ ਖਾਣ ਨਾਲ, ਜਿਸ ਤਰ੍ਹਾਂ ਜੂਸ, ਡਰਾਈ ਫਰੂਟ ਜਾਂ ਫਰੂਟ ਖਾਣ ਨਾਲ ਵੀ ਬਰਕਰਾਰ ਰਹਿੰਦੀ ਆ, ਵਾਕਈ ਰਹਿੰਦੀ ਆ। ਅਤੇ ਦੂਜੀ ਗੱਲ ਐਕਸਰਸਾਈਜ਼ ਨਾਲ ਵੀ ਰਹਿੰਦੀ ਆ, ਇਹ ਵੀ ਗੱਲ ਮੰਨਣ ਵਾਲੀ ਆ। ਪਰ ਨਾ ਹੀ ਤਾਂ ਮੈਂ ਐਕਸਰਸਾਈਜ਼ ਕਰਦੀ, ਇੱਕ ਮੇਰੀ ਢੂਹੀ ਦੀ ਪ੍ਰੋਬਲਮ ਆ ਕਿ ਆਹ ਬਾਂਹ ਅਤੇ ਆਹ ਲੱਤ ਬਿਲਕੁਲ ਚੂਰਾ ਨੇ ਮੇਰੀਆਂ, ਬਸ ਇੱਕ ਤੁਰੀ ਫਿਰਦੀ ਹਾਂ ਮਾਲਕ ਦੇ ਹੁਕਮ ਦੇ ਨਾਲ। ਉਹੀ ਗੱਲ ਆ ਗਈ ਨਾ ਉੱਥੇ ਵੀ ਭਜਨ ਸਿਮਰਨ ਦੇ ਨਾਲ, ਸਮਝ ਲਓ ਵੀ ਇੱਕ ਮੈਨੂੰ ਨਸ਼ਾ ਮਿਲ ਰਿਹਾ ਉਹਦੇ ਵਿੱਚੋਂ, ਉਸ ਨਸ਼ੇ ਨਾਲ ਮੈਂ ਫਿਰਦੀ ਹਾਂ। ਪਰ ਵੈਸੇ ਡਾਕਟਰਾਂ ਦਾ ਮੈਨੂੰ ਇਸ ਚੀਜ਼ ਦਾ ਜਵਾਬ ਦਿੱਤਾ ਹੋਇਆ ਵੀ ਇਹਦਾ ਕੋਈ ਹੱਲ ਨਹੀਂ ਹੈਗਾ। ਚਲੋ ਸੋ ਜੋ ਹੋਣਾ ਸੀ ਹੋ ਗਿਆ। ਬਾਕੀ ਮੈਂ ਐਡੇ ਅਮੀਰ ਘਰ ਦੇ ਵਿੱਚੋਂ ਨਹੀਂ, ਘਰਾਣੇ ਵਿੱਚੋਂ ਨਹੀਂ ਹੈਗੀ, ਮੈਂ ਇੱਕ ਨੋਰਮਲ ਫੈਮਲੀ ਵਿੱਚੋਂ ਹਾਂ, ਜਿਹਨੂੰ ਆਮ ਮਿਡਲ ਕਲਾਸ ਵੀ ਕਿਹਾ ਜਾਂਦਾ। ਜਿਹੜੀ ਵਾਈਫਾਈ ਫੈਮਲੀ ਹੁੰਦੀ ਆ, ਉਹਨਾਂ ਦੀ ਗੱਲ ਥੋੜ੍ਹੀ ਜਿਹੀ ਵੱਖਰੀ ਹੁੰਦੀ ਆ, ਉਹ ਸਾਰਾ ਕੁਛ ਕਰਦੇ ਨੇ। ਅਤੇ ਅਸੀਂ ਤਾਂ ਕੀ ਕਰ ਰਹੇ, ਜਦੋਂ ਭੁੱਖ ਲੱਗੀ ਤਾਂ ਅਚਾਰ ਨਾਲ ਰੋਟੀ ਖਾ ਲਈ, ਭੁੱਖ ਲੱਗੀ ਤਾਂ ਲੂਣ ਮਿਰਚ ਭੁੱਕ ਕੇ ਚਾਹ ਨਾਲ ਰੋਟੀ ਖਾ ਲਈ, ਅਸੀਂ ਤਾਂ ਉਹ ਬੰਦੇ ਹਾਂ। ਹਾਂ, ਸਬਜ਼ੀ ਵੀ ਸਾਡੇ ਲੋਕਾਂ ਦਾ ਇਹ ਖਿਆਲ ਹੁੰਦਾ ਪਿੰਡਾਂ ਵਾਲਿਆਂ ਦਾ, ਮਹਿੰਗੀ ਆ ਤਾਂ ਅਸੀਂ ਸਬਜ਼ੀ ਵੀ ਨਹੀਂ ਧਰਨੀ, ਦਾਲ ਧਰ ਲਓ, ਹੈ ਕਿ ਨਹੀਂ? ਅਤੇ ਇਹ ਸਾਡੇ ਖਾਣੇ ਹੁੰਦੇ ਨੇ। ਹੁਣ ਜਿਵੇਂ ਮੂਲੀਆਂ ਆ ਗਈਆਂ, ਮੂਲੀਆਂ ਵਾਲੀਆਂ ਰੋਟੀਆਂ ਹੋ ਜਾਣਗੀਆਂ ਅਤੇ ਮੇਥੇ ਵਾਲੀਆਂ, ਹੈ ਕਿ ਨਹੀਂ? ਦੇਖੋ ਹਾਸੇ ਆਪਾਂ ਹੱਸ ਕੇ ਗੱਲ ਕਰਦੇ ਸਾਰੇ, ਇਹੋ ਜਿਹੀ ਗੱਲ ਨਹੀਂ ਗੀ। ਦੇਖੋ ਹਰ ਇੱਕ ਬੰਦਾ ਇਸ ਚੀਜ਼ ਨੂੰ ਸੀਰੀਅਸ ਲੈਂਦਾ ਵਾ, ਹੈ ਕਿ ਨਹੀਂ? ਅਗਲਾ ਕਹਿੰਦਾ ਹਾਂ, ਮੈਂ ਮੰਨਦੀ ਹਾਂ ਐਕਸਰਸਾਈਜ਼ ਨਾਲ ਵੀ ਜਿਹੜੀ ਸਾਡੀ ਸਕਿਨ ਆ ਬਹੁਤ ਵਧੀਆ ਰਹਿੰਦੀ ਆ, ਸਾਡੀ ਬਾਡੀ ਫਿੱਟ ਰਹਿੰਦੀ ਆ। ਅਤੇ ਜੇ ਅਸੀਂ ਅੱਛੀ ਖੁਰਾਕ ਖਾ ਰਹੇ ਹਾਂ, ਤੁਹਾਡੇ ਕੋਲੇ ਪਾਣੀ ਹੈ, ਤੁਹਾਡੇ ਕੋਲੇ ਜੇਬ ਖਰਚਾ ਹੈ ਫਰੂਟ ਖਾਣ ਦਾ, ਡਰਾਈ ਫਰੂਟ ਖਾ ਖਾਣ ਦਾ ਜਾਂ ਜੂਸ ਪੀਣ ਦਾ, ਹਾਂ ਇਹਦੇ ਨਾਲ ਵੀ ਸਾਡੀ ਸਿਹਤ ਵੀ ਵਧੀਆ ਰਹਿੰਦੀ ਆ ਅਤੇ ਅਸੀਂ ਰੋਗਾਂ ਤੋਂ ਵੀ ਬਚਦੇ ਹਾਂ। ਪਰ ਬੇਟਾ ਜੀ ਜਾਂ ਭੈਣ ਜੀ ਜੋ ਵੀ ਤੁਸੀਂ ਸੀ, ਇਹ ਮਤਲਬ ਅਸੀਂ ਇਸ ਜਿਹੜੇ ਪਰਿਵਾਰ ਦੇ ਵਿੱਚ ਮੈਂ ਰਹਿ ਰਹੀ ਹਾਂ, ਅਸੀਂ ਇਹ ਚੀਜ਼ਾਂ ਇਸਤੇਮਾਲ ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਸੋ ਹੁੰਦਾ ਇਹ ਵੀ ਕਈ ਵਾਰੀ ਭੁਲੇਖਾ ਹਰ ਇੱਕ ਇਨਸਾਨ ਨੂੰ ਹੁੰਦਾ, ਇਹ ਗੱਲ ਨਹੀਂ ਹੈਗੀ ਬਈ ਹਰ ਇੱਕ ਨੂੰ ਪੈ ਜਾਂਦਾ। ਅਤੇ ਮੈਨੂੰ ਤੁਸੀਂ ਮਿਲਣਾ ਚਾਹੁੰਦੇ, ਤੁਸੀਂ ਮਿਲ ਕੇ ਵੀ ਮੇਰੇ ਨਾਲ ਗੱਲ ਕਰ ਸਕਦੇ, ਤੁਹਾਨੂੰ ਸਾਰਾ ਹੀ ਪਤਾ ਲੱਗ ਜੂ ਕਿਹੋ ਜਿਹਾ ਪਰਿਵਾਰ ਹੈ ਕਿ ਨਹੀਂ। ਅਤੇ ਮਿਲਣ ਦੇ ਨਾਲ ਕੁਛ ਗੱਲ ਹੋਰ ਹੋ ਜਾਂਦੀ ਹੈ, ਅਤੇ ਜਿਹੜੀ ਆਪਾਂ ਇਸ ਤਰ੍ਹਾਂ ਵੀਡੀਓ ਦੇ ਰਾਹੀਂ ਇੱਕ ਦੂਜੇ ਨੂੰ ਪੁੱਛਦੇ ਹਾਂ, ਇਹ ਆਪਾਂ ਕਹਿ ਦਿੰਦੇ ਵੀ ਨਹੀਂ ਵੀ ਯਾਰ ਬੰਦਾ ਝੂਠ ਬੋਲ ਰਿਹਾ ਹੈ ਕਿ ਨਹੀਂ, ਵੀ ਇਹ ਗੱਲ ਹੋ ਹੀ ਨਹੀਂ ਸਕਦੀ ਇਸ ਉਮਰ ਦੇ ਵਿੱਚ। ਪਰ ਮੈਂ ਤੁਹਾਨੂੰ ਆਪਦੀ ਬਾਂਹ ਬਾਰੇ ਯਾਰ ਤੁਹਾਨੂੰ ਲੱਤ ਬਾਰੇ ਅੱਗੇ ਵੀ ਵੀਡੀਓ ਪਾਈ ਸੀ ਵੀ ਮੈਂ ਇੱਕ ਇਹੋ ਜਿਹੀ ਆ ਵੀ ਇਹ ਬਿਲਕੁਲ ਚੂਰਾ, ਜਿਹੜਾ ਕਿ ਡਾਕਟਰਾਂ ਦਾ ਜਵਾਬ ਦਿੱਤਾ ਹੋਇਆ ਇਸ ਚੀਜ਼ ਨੂੰ। ਚਲੋ ਕੋਈ ਗੱਲ ਨਹੀਂ, ਧੰਨਵਾਦ ਡਾਕਟਰਾਂ ਦਾ। ਅਤੇ ਬਾਕੀ ਇਹੀ ਕਹਿੰਦੀ ਆ ਵੀ ਮੇਰੀ ਨੂੰਹ ਨੇ ਮੇਰੀ ਬੜੀ ਸੇਵਾ ਕੀਤੀ ਸੀ ਉਸ ਟਾਈਮ। ਮੈਂ ਤਿੰਨ ਮਹੀਨੇ ਬਿਲਕੁਲ ਬੈੱਡ ਰੈਸਟ 'ਤੇ ਯਾਰ ਅੱਧੀ ਰੋਟੀ ਖਾਧੀ ਸੀ, ਪਰ ਸਿਮਰਨ ਮੈਂ ਉਦੋਂ ਵੀ ਨਹੀਂ ਸੀ ਛੱਡਿਆ।
ਤੇ ਦੇਖੋ, ਕਹਿੰਦੇ ਨੇ ਵੀ ਔਖੀ ਘੜੀ ਦੇ ਵਿੱਚ ਸਾਨੂੰ ਮਾਲਕ ਹੀ ਇੱਕ ਸਹਾਈ ਹੁੰਦਾ, ਹੋਰ ਸਾਰੇ ਪਾਸਾ ਵੱਟ ਜਾਂਦੇ ਨੇ। ਚਾਹੇ ਗਰੀਬੀ ਹੋਵੇ, ਚਾਹੇ ਬਿਮਾਰੀ ਹੋਵੇ, ਚਾਹੇ ਕੋਈ ਮੁਕੱਦਮਾ ਹੋਵੇ, ਜਦੋਂ ਤੁਹਾਨੂੰ ਕਿਸੇ ਦੀ ਲੋੜ ਆ, ਤੁਹਾਡੇ ਕੋਲੇ ਕੋਈ ਨਹੀਂ ਖੜੂਗਾ। ਖੜੂਗਾ ਕੌਣ? ਉਹ ਮਾਲਕ, ਸੱਚੇ ਪਾਤਸ਼ਾਹ ਪ੍ਰਮਾਤਮਾ। ਦੇਖੋ, ਅੱਲਾ, ਰਾਮ, ਵਾਹਿਗੁਰੂ, ਗੋਡ, ਤਿੰਨੇ ਚੀਜ਼ਾਂ ਇੱਕੋ ਨੇ। ਹੁਣ ਪਾਣੀ ਉਹਨੂੰ ਕੋਈ ਆਬ ਕਹਿੰਦਾ, ਕੋਈ ਜਲ ਕਹਿੰਦਾ, ਕੋਈ ਵਾਟਰ ਕਹਿੰਦਾ। ਦੇਖੋ, ਚੀਜ਼ ਤਾਂ ਇੱਕੋ ਹੀ ਆ ਨਾ। ਦੇਖੋ, ਦਿੱਲੀ ਨੂੰ ਜਾਣ ਵਾਸਤੇ ਕਿੰਨੇ ਰਸਤੇ ਨੇ, ਚੰਡੀਗੜ੍ਹ ਨੂੰ ਜਾਣ ਵਾਸਤੇ ਕਿੰਨੇ ਰਸਤੇ ਨੇ, ਲੁਧਿਆਣੇ ਜਾਣ ਵਾਸਤੇ ਕਿੰਨੇ ਰਸਤੇ ਨੇ, ਪਰ ਜਾਣਾ ਤਾਂ ਸਾਰਿਆਂ ਨੇ ਇੱਕ ਜਗ੍ਹਾ ਤੇ ਆ ਨਾ। ਸਮਝ ਗਏ ਨਾ? ਨਾਮ ਚਾਹੇ ਕੋਈ ਲਵੋ, ਕੱਪੜਿਆਂ ਦਾ ਕੋਈ ਲਿੰਕ ਨਹੀਂ, ਜਿਹੇ ਜਿਹੇ ਮਰਜ਼ੀ ਪਾਵੋ, ਹੈ ਕਿ ਨਹੀਂ? ਚੌਵੀ ਘੰਟੇ ਕੋਈ ਸਿਮਰਨ ਨਹੀਂ ਕਰਦਾ। ਸਿਮਰਨ ਪੰਦਰਾਂ ਮਿੰਟ ਤੋਂ ਸਟਾਰਟ ਕਰਕੇ ਤੁਸੀਂ ਸੱਤ ਘੰਟੇ ਬੈਠ ਸਕਦੇ ਹੋ, ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ। ਤੁਹਾਡਾ ਜਿਹੜਾ ਚਿਹਰਾ ਨਾ, ਤੁਸੀਂ ਫੇਸ਼ੀਅਲ ਕਰਾ ਕੇ ਜਿਹੜੇ ਥੱਕੀਆਂ ਹੋਈਆਂ, ਉਹ ਤੁਹਾਨੂੰ ਦੱਸ ਦੂ ਵੀ ਇਹਦੇ ਵਿੱਚ ਕੀ ਰਾਜ ਸੀ, ਹੈ ਕਿ ਨਹੀਂ? ਇਹ ਗੱਲ ਮੰਨਣੀ ਪਊ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਮੈਂ ਗਰੰਟੀ ਨਾਲ ਕਹਿੰਦੀ ਹਾਂ, ਛਾਈਆਂ ਦੀ ਜਿਹੜੀ ਤੁਸੀਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਇਸਤੇਮਾਲ ਦਵਾਈਆਂ ਕਰਦੀ ਹੋ, ਜਾਂ ਮੇਰੀਆਂ ਬੇਟੀਆਂ ਜਾਂ ਮੇਰੀਆਂ ਭੈਣਾਂ ਇੰਨੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਹੋ, ਮੈਂ ਕਹਿੰਦੀ ਹਾਂ ਜੇ ਤੁਸੀਂ ਚਾਹੋ ਤਾਂ ਫੇਸ਼ੀਅਲਾਂ ਨੂੰ ਵੀ ਤਾਲਾ ਲੱਗ ਜੂਗਾ, ਹੈ ਕਿ ਨਹੀਂ? ਕਿਉਂ ਇਹ ਜਿਹੜੀ ਕੁਦਰਤੀ ਦੀ ਸ਼ੈਨਕ ਆ ਨਾ, ਇਹਨੂੰ ਕੋਈ ਇਹ ਬਰਕਰਾਰ ਆ, ਇਹ ਕਿਸੇ ਕਰੀਮ ਦੀ ਨਹੀਂ ਹੁੰਦੀ। ਜੇ ਆਪਾਂ ਕਰੀਮ ਨਾਲ ਤਾਂ ਥੋੜ੍ਹੇ ਦਿਨ ਰਹਿ ਜਾਂਗੇ, ਪਰ ਕਹਿੰਦੇ ਮੈਨੂੰ ਸਾਰੇ ਇਸ ਚੀਜ਼ ਨੇ, ਇਹ ਨਹੀਂ ਗੱਲ ਇੱਕ ਤੁਸੀਂ ਨਹੀਂ, ਸਾਰੇ ਕਈ ਬਹੁਤ ਨੇ। ਅੱਗੇ ਮੇਰੇ ਰਿਸ਼ਤੇਦਾਰਾਂ ਨੇ ਵੀ ਕਿਹਾ ਵੀ ਇਹ ਬਹੁਤ ਛੇਤੀ ਫੇਸ਼ੀਅਲ ਕਰਵਾਉਂਦੀ ਆ ਹਫ਼ਤੇ ਬਾਅਦ। ਮੈਂ ਕਿਹਾ ਭਰਾਵਾ, ਹਫ਼ਤੇ ਬਾਅਦ ਫੇਸ਼ੀਅਲ ਕਰਵਾਉਣ ਵਾਲੇ ਅਸੀਂ ਕਿੱਥੋਂ ਆ? ਰੋਟੀ ਗੁਜ਼ਾਰਾ ਮਸੀਂ ਚੱਲਦਾ, ਆਪਾਂ ਪੜ੍ਹ ਐਵੇਂ ਕਿਉਂ ਮਾਰੀਏ, ਹੈ ਕਿ ਨਹੀਂ? ਦੇਖੋ, ਇੰਨੀ ਮਹਿੰਗਾਈ ਦੇ ਵਿੱਚ ਤੇ ਘਰ ਦੇ ਵਿੱਚ ਇੱਕ ਬਜ਼ੁਰਗ ਬੰਦਾ ਕਮਾਈ ਕਰਨ ਵਾਲਾ ਹੈ ਕਿ ਨਹੀਂ? ਮੇਰਾ ਬੇਟਾ ਸੀ, ਉਹ ਸਪੇਅਰ ਹੋ ਚੁੱਕਿਆ ਤੇ ਪੋਤਾ ਬਹੁਤ ਛੋਟਾ ਵਾ। ਐਡੀ ਕੋਈ ਜ਼ਿਆਦਾ ਅਸੀਂ ਉਹ ਨਹੀਂ ਹੈਗੇ ਵੀ ਬਹੁਤ ਅਸੀਂ ਵੀ I P ਲੋਕ ਹਾਂ, ਸਿਰਫ ਇੱਕ ਮਿਡਲ ਕਲਾਸ ਪਰਿਵਾਰ ਆ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਕੋਈ ਗੱਲ ਨਹੀਂ, ਕਿਸੇ ਦੇ ਹੋਰ ਵੀ ਕੋਈ ਮਨ 'ਚ ਸ਼ੰਕਾ ਹੋਵੇ, ਕੋਈ ਗੱਲ ਨਹੀਂ, ਇਹੋ ਜਿਹੀ ਗੱਲਾਂ ਤਾਂ ਆਮ ਆਪਾਂ।